ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹਾਂ ਜੀ ਬਾਜ਼ਾਰ, ਕਿਸੇ ਕਸਟਮਰ ਲਈ ਕੱਪੜੇ ਖਰੀਦਣੇ ਸੀ ਜੀ, ਉਹਨਾਂ ਲਈ ਆਪਾਂ ਬਾਜ਼ਾਰ ਆਏ ਹਾਂ। ਤੇ ਆਪਾਂ ਆਏ ਹਾਂ ਜੀ Mannu Di hatti, chkla bzaar, Samana. ਇਹਨਾਂ ਦੇ ਬਹੁਤ ਸਾਰੀ ਜਿਹੜੀ ਕਾਟਨ ਵੀ ਕਿਸੇ ਵੀ ਤਰ੍ਹਾਂ ਦਾ party wear, daily wear suit ਤੁਸੀਂ ਲੈਣਾ ਗਾ ਤਾਂ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ। ਇਹਨਾਂ ਦੇ ਜਿਵੇਂ ਖੱਦਰ ਦੇ ਇਹ ਦੇਖ ਸਕਦੇ ਹੋ ਤੁਸੀਂ, ਖੱਦਰ ਦੀਆਂ ਇਹ ਘੱਗਰਿਆਂ ਨਾਲ ਸ਼ਰਟਾਂ ਤਿਆਰ ਕਰਾਈਆਂ ਹੋਈਆਂ ਨੇ ਜੀ। ਇਹ ਬਹੁਤ ਸਫਾਈ ਨਾਲ ਇਹਨਾਂ ਦਾ ਕੰਮ ਹੋਇਆ ਹੋਇਆ, ਬਿਲਕੁਲ ਐਂ ਲੱਗਦਾ ਜਿਵੇਂ ਪੁਰਾਣੇ ਵੀ ਬਾਗ ਪਏ ਹੋਣ। ਇਹਨਾਂ ਨੇ ਇਹਦੀਆਂ ਜਿਹੜੀਆਂ ਸ਼ਰਟਾਂ ਬਣਾਉਣੀਆਂ ਨੇ ਜੀ ਤੇ ਨਾਲ ਇਹਨਾਂ ਦੇ ਘੱਗਰੇ ਤਿਆਰ ਕਰਾਉਣੇ ਨੇ ਜਾਗੋ ਵਾਲੇ। ਇਹਦੇ ਵਿੱਚ ਦੋ ਕਲਰ ਨੇ, ਇੱਕ ਤਾਂ ਹੈਗਾ ਰੈੱਡ ਜਿਹਾ ਕਲਰ, ਇੱਕ ਹੈਗਾ ਜੀ ਇਹ ਜਿਹੜਾ ਉੱਪਰ ਵਾਲਾ ਇਹ ਮਸਟਰਡ ਕਲਰ। ਦੋਨੇ ਹੀ ਬਹੁਤ ਸੋਹਣੇ ਬਣੇ ਹੋਏ ਨੇ ਜੀ। ਤੁਸੀਂ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਵੀ ਜਿਹੜੀ ਹੱਥ ਦੀ ਫੁਲਕਾਰੀ ਬਾਗ ਇਹਨਾਂ ਕੋਲੋਂ ਖਰੀਦ ਸਕਦੇ ਹੋ। ਇਹਨਾਂ ਕੋਲੇ ਟੋਟਲ ਸਾਰਾ ਕੁਝ ਹੁੰਦਾ ਇਹ ਹੱਥ ਦਾ ਬਣਿਆ ਹੋਇਆ। ਇਹ ਮਸ਼ੀਨ ਦੇ ਬਣੇ ਹੋਏ ਨੇ ਜੀ, ਪਰ ਬਹੁਤ ਜਿਹੜੀ ਸਫਾਈ ਨਾਲ ਬਣੇ ਹੋਏ ਨੇ। ਇਹਨਾਂ ਕੋਲ ਜਿਹੜੀ ਇਹ ਟੈਬੀ ਲਾਈਨਿੰਗ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ 'ਚ ਹੈ, ਇਹਦੀ ਵੀ ਬਹੁਤ ਸਾਰੀ ਵੈਰਾਈਟੀ ਤੁਹਾਨੂੰ ਮਿਲ ਜੂਗੀ। ਤੁਹਾਨੂੰ ਇਹਨਾਂ ਕੋਲ ਕਾਟਨ ਦੇ ਮੈਚਿੰਗ, ਪਲੇਨ, ਹਰ ਇੱਕ ਤਰ੍ਹਾਂ ਦਾ ਕੱਪੜਾ ਜਿਹੜਾ ਇਹਨਾਂ ਕੋਲੋਂ ਮਿਲ ਜੂਗਾ। ਇਹਨਾਂ ਕੋਲੋਂ ਤੁਸੀਂ ਹੈਵੀ ਤੋਂ ਹੈਵੀ ਪਾਰਟੀ ਵੇਅਰ ਸੂਟ ਲੈ ਸਕਦੇ ਹੋ ਜੀ। ਅੱਗੇ ਅਸੀਂ ਤੁਹਾਨੂੰ ਸੂਟਾਂ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ ਜੀ। ਇਹ ਦੇਖੋ ਜੀ, ਆਪਾਂ ਨੇ ਇਹ ਸੂਟ ਖਰੀਦੇ ਨੇ, ਇਹ ਆਪਾਂ ਨੇ ਕਸਟਮਰ ਦੀ ਪਸੰਦ ਦੇ ਖਰੀਦੇ ਨੇ ਜੀ। ਬਹੁਤ ਸੋਹਣਾ ਇਹਨਾਂ ਤੇ ਵਰਕ ਹੋਇਆ ਹੋਇਆ। ਦੇਖੋ, ਟਾਈ ਡਾਈ ਦੀ ਜਿਹੜੀ ਸ਼ਰਟ ਹੈ, ਸ਼ਰਟ ਦੇ ਫਰੰਟ ਪੱਲੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਵਰਕ ਹੈ ਜਿਹੜਾ ਬਹੁਤ ਹੀ ਜ਼ਿਆਦਾ ਵੀ ਸਫਾਈ ਨਾਲ ਇਹਨਾਂ ਨੇ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਵੀ ਤੁਹਾਨੂੰ ਕੈਮਰੇ ਦੇ ਵਿੱਚ ਦਿਸ ਰਿਹਾ ਵੀ ਵਰਕ ਕੀਤਾ ਹੋਇਆ ਜੀ। ਇਹਦੀ ਇਹ ਵਾਲਾ ਦੁਪੱਟਾ ਗਾ, ਮਸਟਰਡ ਕਲਰ ਹੈ ਜੀ। ਇਹਦੀ ਬਾਟਮ ਤੇ ਦੁਪੱਟਾ ਮਸਟਰਡ ਕਲਰ ਦੇ ਨੇ। ਪਲੇਨ ਇਹਦੀ ਪਿਓਰ ਕਰੇਪ ਦੀ ਬਾਟਮ ਹੈ ਜੀ। ਤੁਸੀਂ ਇਸ ਤੋਂ ਵੀ ਜ਼ਿਆਦਾ ਹੈਵੀ ਕਿਸੇ ਵੀ ਤਰ੍ਹਾਂ ਦੇ ਹੈਂਡ ਵਰਕ ਦੇ ਸੂਟ ਇਹਨਾਂ ਤੋਂ ਲੈ ਸਕਦੇ ਹੋ। ਦੂਸਰਾ ਸੂਟ ਬਣਿਆ ਹੋਇਆ ਜੀ ਬਲੈਕ ਕਲਰ ਤੇ, ਇਹ ਹੈ ਜਾਰਜੱਟ ਦਾ ਸੂਟ ਹੈ ਜੀ। ਇਹ 'ਤੇ ਬਹੁਤ ਸੋਹਣਾ ਜਿਹੜਾ ਨੈਕ ਤੇ ਕੰਮ ਕੀਤਾ ਹੋਇਆ ਤੇ ਘੇਰੇ ਤੇ ਕੰਮ ਕੀਤਾ ਹੋਇਆ। ਦੁਪੱਟਾ ਇਹਨਾਂ ਦਾ ਇਸ ਤਰ੍ਹਾਂ ਲੈਸ ਨਾਲ ਸਿੰਪਲ ਹੈ ਜੀ ਤੇ ਬਲੈਕ ਕਲਰ ਦੀ ਇਹਦੀ ਬਾਟਮ ਹੈ। ਤੁਸੀਂ ਇਹਨਾਂ ਤੋਂ ਕਿਸੇ ਤਰ੍ਹਾਂ ਦੇ ਵੀ ਚਿਕਨ ਦੇ, ਚਿਕਨਕਾਰੀ ਵਰਕ ਵਾਲੇ ਸੂਟ ਲੈ ਸਕਦੇ ਹੋ ਜੀ। ਇਹ ਤੀਸਰਾ ਸੂਟ ਬਹੁਤ ਸੋਹਣਾ ਸ਼ਿਮਰ ਦੇ ਉੱਤੇ ਬਣਿਆ ਹੋਇਆ ਜੀ। ਇਹ ਤੁਸੀਂ ਸ਼ਰਟ ਦੇਖ ਸਕਦੇ ਹੋ, ਸ਼ਰਟ ਦਾ ਫਰੰਟ ਹੈ ਤੇ ਨਾਲ ਇਹਦੇ ਜਿਹੜਾ ਦੁਪੱਟਾ ਉਹ ਵੀ ਵਰਕ ਵਾਲਾ। ਹੈਵੀ ਜਿਹੜੀ ਸ਼ਰਟ ਬਣੀ ਹੋਈ ਹੈ, ਦੁਪੱਟਾ ਫੋਰ ਸਾਈਡ ਕੱਟ ਵਰਕ ਵਾਲਾ ਜੀ, ਉਤੇ ਵਰਕ ਕੀਤਾ ਹੋਇਆ, ਹੈਂਡ ਵਰਕ ਹੈ ਸਾਰਾ ਦੁਪੱਟਾ ਸੂਟ ਤੇ ਦੁਪੱਟਾ ਇਹ ਹੈਂਡ ਵਰਕ ਹੈ ਜੀ। ਤੇ ਸ਼ਿਮਰ ਦਾ ਟਿਸ਼ੂ ਦਾ ਸੂਟ ਹੈ ਇਹ। ਉਸ ਸੂਟ ਦੀ ਬਾਟਮ ਤੇ ਵੀ ਵਰਕ ਸੀ ਜੀ। ਇਹ ਸੂਟ ਹੈਗਾ ਜੀ ਸਿਮਰ ਦਾ, ਟਿਸ਼ੂ ਦਾ, ਤੇ ਇਹਦੇ ਵੀ ਇਹ ਇਸ ਤਰ੍ਹਾਂ ਮਲਟੀ ਕਲਰ ਜਿਹਾ ਬਣਿਆ ਹੋਇਆ, ਇਹਦੇ ਵਿੱਚ ਦੋ ਤਿੰਨ ਕਲਰ ਨੇ। ਕਲਰ ਨੇ ਜਿਹੜੇ ਇਹਦੇ ਬਹੁਤ ਪਿਆਰੇ ਨੇ ਜੀ। ਇਹਦਾ ਜਿਹੜਾ ਦੁਪੱਟਾ ਗਾ, ਉਹ ਪਲੇਨ ਬਣਿਆ ਹੋਇਆ, ਲੈਸ ਲਾ ਕੇ ਤਿਆਰ ਕੀਤਾ ਹੋਇਆ। ਫਰੰਟ ਤੇ ਇਹਦੇ ਇਸ ਤਰੀਕੇ ਨਾਲ ਸਾਰੇ ਦਬਕੇ ਦਾ ਵਰਕ ਹੋਇਆ ਹੋਇਆ। ਇਹਨਾਂ ਦੇ ਵਿੱਚ ਕਲਰ ਹੋਰ ਵੀ ਮਿਲ ਜਾਣਗੇ ਜੀ। ਦੇਖੋ, ਇਹਦੇ ਜਿਹੜੀ ਬਾਟਮ ਹੈ, ਉਹ 'ਤੇ ਵੀ ਵਰਕ ਹੋਇਆ ਹੋਇਆ। ਬਾਟਮ ਪਿੱਛੇ ਵਾਲੇ ਸੂਟ ਦੀ ਤੇ ਵੀ ਹੋਇਆ ਹੋਇਆ ਸੀ ਜੀ, ਕਿਉਂਕਿ ਅੱਜ ਕੱਲ੍ਹ ਜਿਹੜਾ ਬਾਟਮ ਤੇ ਵਰਕ ਹੈ, ਬਹੁਤ ਜ਼ਿਆਦਾ ਟਰੈਂਡ 'ਚ ਹੈ। ਇਹ ਸੂਟ ਹੈ ਜੀ, ਇਹਦੇ ਫਰੰਟ ਤੇ ਕਲੀਆਂ ਬਣੀਆਂ ਹੋਈਆਂ ਨੇ ਤੇ ਵੀ ਸ਼ੇਪ ਨੈਕ ਬਣਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਇਸ ਤੇ ਵੀ ਹੈਂਡ ਵਰਕ ਕੀਤਾ ਹੋਇਆ। ਇਹਦਾ ਦੁਪੱਟਾ ਵੀ ਲੈਸ ਨਾਲ ਤਿਆਰ ਕੀਤਾ ਹੋਇਆ, ਬਹੁਤ ਸੋਹਣਾ ਜਿਹੜਾ ਦੁਪੱਟਾ ਜੀ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਵੇਂ ਸੈਲਫ ਜਿਹੀ ਹੈ, ਟਿਸ਼ੂ ਦਾ ਸੂਟ ਹੈ ਇਹ, ਸੈਲਫ ਜਿਹਾ ਇਹਦੇ ਵਿੱਚ ਕੰਮ ਕੀਤਾ ਹੋਇਆ। ਜੇ ਹੋਰ ਵੀ ਜ਼ਿਆਦਾ ਵੈਰਾਈਟੀ ਦੇਖਣੀ ਹੋਵੇ ਜੀ, ਤਾਂ ਤੁਸੀਂ ਇਹਨਾਂ ਦੀ ਸ਼ਾਪ ਤੇ ਜਾ ਸਕਦੇ ਹੋ। ਇਹਨਾਂ ਦਾ ਜਿਹੜਾ ਵੀ ਸ਼ਾਪ ਹੈ, ਉਹ chkla bzaar ਦੇ ਵਿੱਚ ਹੈ ਜੀ, ਸਮਾਣਾ। ਬਾਕੀ ਸਕਰੀਨ ਤੇ ਮੈਂ ਨੰਬਰ ਵੀ ਇਹਨਾਂ ਦਾ ਦੇਵਾਂਗੀ ਜੀ। ਪਲੇਨ ਸੂਟ ਵੀ ਇਹਨਾਂ ਕੋਲ ਬਹੁਤ ਸੋਹਣੇ ਹੁੰਦੇ ਨੇ ਜੀ। ਇਹ ਦੇਖ ਸਕਦੇ ਹੋ ਤੁਸੀਂ, ਪਰਪਲ ਕਲਰ ਦਾ ਜਿਹੜਾ ਸੂਟ ਹੈ, ਦੇਖੋ ਕਿੰਨਾ ਸੋਹਣਾ ਇਹ। ਤੁਸੀਂ ਇਸ ਤਰ੍ਹਾਂ ਦੇ ਸੂਟ ਵੀ ਇਹਨਾਂ ਤੋਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।